ਐਡਾ ਗੁੰਡਾਗਰਦੀ ਅੱਜ ਤੱਕ ਨਹੀਂ ਦੇਖੀ ਜਿੰਨੀ ਆ ਝਾੜੂ ਵਾਲਿਆਂ ਨੇ ਕੀਤੀ ਹੈ। ਗਿੱਦੜਬਾਹਾ ਇਲੈਕਸ਼ਨ ਹਾਰ ਗਏ ਹੈ। ਆ ਜਿਹੜੇ ਇਹਨਾਂ ਨੇ ਸਰਪੰਚ ਬਣਾਏ ਆ, ਸਰਪੰਚ ਨਹੀਂ ਹੈ। ਦਿਨ ਸਰਕਾਰ ਬਦਲੀ, ਆ ਸਾਰੇ ਚੀਜ਼ ਦੀ ਇਨਕੁਆਇਰੀ ਹੋਊਗੀ ਤੇ ਸਾਰੇ ਅਫਸਰਾਂ ਤੇ ਕੇਸ ਕੀਤਾ ਜਾਊਗਾ ਫਰਾਡ ਦਾ।
ਮਲੇਰਕੋਟਲਾ 'ਚ ਸ਼੍ਰੋਮਣੀ ਅਕਾਲੀ ਦਲ ਦੇ ਕਈ ਵਰਕਰਾਂ ਤੇ ਆਗੂਆਂ ਨੇ ਡਿਪਟੀ ਕਮਿਸ਼ਨਰ ਦਫ਼ਤਰ ਦੇ ਬਾਹਰ ਵੱਡੇ ਪੱਧਰ ਤੇ ਧਰਨਾ ਲਗਾਇਆ ਹੈ। ਅਕਾਲੀ ਦਲ ਦੇ ਵਰਕਰਾਂ ਅਤੇ ਆਗੂਆਂ ਨੇ ਡਿਪਟੀ ਕਮਿਸ਼ਨਰ ਦਫ਼ਤਰ ਦੇ ਬਾਹਰ ਰੋਡ ਜਾਮ ਕਰਕੇ ਆਪਣਾ ਰੋਸ ਜਤਾਇਆ ਹੈ। ਇਸ ਮੌਕੇ ਤੇ ਪੁਲਿਸ ਵੱਲੋਂ ਕੜੇ ਸੁਰੱਖਿਅਤ ਪ੍ਰਬੰਧ ਕੀਤੇ ਗਏ ਹਨ ਅਤੇ ਬੈਰੀਕੇਡ ਵੀ ਲਗਾਏ ਗਏ ਹਨ। ਅਕਾਲੀ ਦਲ ਦੇ ਆਗੂ ਦੋਸ਼ ਲਗਾ ਰਹੇ ਹਨ ਕਿ ਸੱਤਾ ਵਿੱਚ ਬੈਠੀ ਸਰਕਾਰ ਇਨਸਾਫ ਨਾਲ ਚੋਣਾਂ ਨਹੀਂ ਕਰਵਾ ਰਹੀ। ਉਹਨਾਂ ਦਾ ਕਹਿਣਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੇ ਕਈ ਪੰਚਾਇਤ ਸਰਪੰਚਾਂ ਤੇ ਉਮੀਦਵਾਰਾਂ ਦੇ ਕਾਗਜ਼ਾਂ ਨੂੰ ਸਰੀਖੇ ਤੌਰ ਤੇ ਰੱਦ ਕੀਤਾ ਜਾ ਰਿਹਾ ਹੈ। ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਇਹ ਸਿਰਫ ਸਿਆਸੀ ਸਾਜ਼ਿਸ਼ ਹੈ, ਜਿਸ ਨਾਲ ਅਕਾਲੀ ਦਲ ਦੇ ਉਮੀਦਵਾਰਾਂ ਨੂੰ ਚੋਣ ਪ੍ਰਕਿਰਿਆ ਚੋਂ ਬਾਹਰ ਰੱਖਿਆ ਜਾ ਰਿਹਾ ਹੈ। ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਕਿਹਾ, ਸਰਕਾਰ ਜਾਣਬੁੱਝ ਕੇ ਸਾਡੀਆਂ ਅਰਜ਼ੀਆਂ ਰੱਦ ਕਰਵਾ ਰਹੀ ਹੈ। ਇਹ ਸਾਡੇ ਉਮੀਦਵਾਰਾਂ ਨੂੰ ਚੋਣਾਂ ਚੋਂ ਬਾਹਰ ਰੱਖਣ ਦੀ ਸਾਜ਼ਿਸ਼ ਹੈ। ਅਸੀਂ ਇਸ ਧਰਨੇ ਚੋਂ ਪਿੱਛੇ ਨਹੀਂ ਹਟਾਂਗੇ ਜਦੋਂ ਤੱਕ ਸਾਡੀਆਂ ਮੰਗਾਂ ਮੰਨੀਆਂ ਨਹੀਂ ਜਾਂਦੀਆਂ ਅਤੇ ਸਾਡੇ ਉਮੀਦਵਾਰਾਂ ਦੇ ਕਾਗਜ਼ ਬਹਾਲ ਨਹੀਂ ਕੀਤੇ ਜਾਂਦੇ। ਸਾਡਾ ਰੋਸ ਪ੍ਰਗਟਾਵਾ ਜਾਰੀ ਰਹੇਗਾ। ਇਹ ਧਰਨਾ ਕਈ ਘੰਟਿਆਂ ਤੋਂ ਜਾਰੀ ਹੈ ਅਤੇ ਅਕਾਲੀ ਦਲ ਦੇ ਵਰਕਰ ਪੂਰੀ ਤਿਆਰੀ ਨਾਲ ਮੌਜੂਦ ਹਨ। ਉਹਨਾਂ ਨੇ ਘੋਸ਼ਣਾ ਕੀਤੀ ਹੈ ਕਿ ਜਦੋਂ ਤੱਕ ਸਰਕਾਰ ਵੱਲੋਂ ਉਹਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਇਹ ਧਰਨਾ ਜਾਰੀ ਰਹੇਗਾ।
ਐਡਾ ਗੁੰਡਾਗਰਦੀ ਅੱਜ ਤੱਕ ਨਹੀਂ ਦੇਖੀ ਜਿੰਨੀ ਆ ਝਾੜੂ ਵਾਲਿਆਂ ਨੇ ਕੀਤੀ ਹੈ। ਗਿੱਦੜਬਾਹਾ ਇਲੈਕਸ਼ਨ ਹਾਰ ਗਏ ਹੈ। ਆ ਜਿਹੜੇ ਇਹਨਾਂ ਨੇ ਸਰਪੰਚ ਬਣਾਏ ਆ, ਸਰਪੰਚ ਨਹੀਂ ਹੈ, ਆ ਡਿਕਟੇਟਰ ਵਾਂਗੂ ਉੱਤੋਂ ਕੀਤੇ ਗਏ ਆ। Punjab ਉਹ ਪਿੰਡਾਂ ਦੇ ਲੋਕ ਉਹਨਾਂ ਨੂੰ ਮੰਨਣਗੇ ਨਹੀਂ ਸਰਪੰਚ, ਇਸ ਕਰਕੇ ਕਾਗਜ਼ੀ ਸਰਪੰਚ ਹੈ। ਤੇ ਮੈਂ ਤੁਹਾਨੂੰ ਅੱਜ ਦੱਸਦਾ, ਜਿਸ ਦਿਨ ਸਰਕਾਰ ਬਦਲੀ, ਆ ਸਾਰੇ ਚੀਜ਼ ਦੀ ਇਨਕੁਆਇਰੀ ਹੋਊਗੀ ਤੇ ਸਾਰੇ ਅਫਸਰਾਂ ਤੇ ਕੇਸ ਕੀਤਾ ਜਾਊਗਾ ਫਰਾਡ ਦਾ, ਕਨਸਟੀਟਿਊਸ਼ਨ ਦੇ ਧੱਕਾ ਲਾਉਣ ਦਾ, ਤੇ ਕ੍ਰਿਮੀਨਲ ਕੇਸਸ ਹੋਣਗੇ ਸਾਰਿਆਂ ਤੇ।
ਆਹ ਬੈਰੀਕੇਡ ਲਗਾਏ ਗਏ ਡਿਪਟੀ ਕਮਿਸ਼ਨਰ ਦਫ਼ਤਰ, ਦੇਖਦੇ ਹੋ ਪਹਿਲੀ ਵਾਰ ਹੋਇਆ, ਕਿਸ ਤਰ੍ਹਾਂ ਦੇਖਦੇ ਹੋ?
ਬੈਰੀਕੇਡਾਂ ਨਾਲ ਕੋਈ ਜਨਤਾ ਦਾ ਰੋਕ ਨਹੀਂ ਤੁਸੀਂ ਰੋਕ ਸਕਦੇ।
ਪਹਿਲੇ ਫਤਿਹ ਅਰਜ਼ ਕਰਦਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਸਿਆਸੀ ਜੀਵਨ ਵਿੱਚ ਤੇ ਮੈਨੂੰ ਲੱਗਦਾ ਦੇਸ਼ ਦੇ ਇਤਿਹਾਸ ਵਿੱਚ ਪਹਿਲੀ ਵਾਰ ਹੋਇਆ ਕਿ ਕਾਗਜ਼ ਦਾਖਲ ਹੋਣ ਤੋਂ ਬਾਅਦ, ਸਕਰੂਟਨੀ ਹੋਣ ਤੋਂ ਬਾਅਦ, ਵਾਪਸੀ ਤੋਂ ਬਾਅਦ ਫਿਰ ਕਾਗਜ਼ ਰੱਦ ਕੀਤੇ। ਐਸੀ ਮਿਸਾਲ ਮੈਂ ਅੱਜ ਤੱਕ ਨਹੀਂ ਦੇਖੀ।
ਕਾਨੂੰਨ ਦੀਆਂ ਧੱਜੀਆਂ ਉਡਾ। ਮੈਨੂੰ ਤਾਂ ਹੈਰਾਨੀ ਹੈ ਕਿ ਜਿਹੜੇ ਅਫਸਰਾਂ ਨੇ ਇਹਨਾਂ ਦੇ ਅੱਗੇ ਲੱਗੇ ਆ, ਉਹ ਬੜੀ ਬੂਬਰ ਤੋਂ ਸਾਰਿਆਂ ਦੀ ਨੌਕਰੀਆਂ ਚ। ਆਹ ਜੰਗ ਇੱਥੇ ਤੱਕ ਖਤਮ ਨਹੀਂ ਹੋਣੀ। ਆਹ ਲੋਕਤੰਤਰ ਦੀ ਲੜਾਈ ਹੈ। ਸਰਪੰਚੀ ਐ ਜਿਹਾ ਇਲੈਕਸ਼ਨ ਹੁੰਦਾ ਜੋ ਆਪਾਂ ਪਾਰਟੀ ਲੈਵਲ ਤੇ ਨਹੀਂ ਲੜਦੇ, ਆਪਾਂ ਖੁੱਲੀ ਛੱਡਿਆ ਹੁੰਦਾ। ਜਿਵੇਂ ਸਾਡਾ ਪਿੰਡ ਆ ਬਾਦਲ, ਚਾਰ ਤਾਂ ਉਮੀਦਵਾਰ ਉਹੀ ਹੈ ਜਿਹੜੇ ਅਕਾਲੀ ਦਲ ਦੇ ਨਾਲ ਹੈ, ਪਰ ਅਸੀਂ ਕਿਹਾ ਉਹ ਜਿਹਨੇ ਲੜਨਾ ਵਿਚਾਰਾ ਲੜੇ। ਅਸੀਂ ਕਿਸੇ ਦੇ ਕੋਈ ਕਾਗਜ਼ ਜਾਂ ਕਿਸੇ ਹੋਰ ਨੇ ਕਿਸੇ ਕਾਗਜ਼ ਰੱਦ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਜਾਂ ਕਿਸੇ ਨੂੰ ਬਣਾਉਣ ਵੀ ਨਹੀਂ, ਕਿਉਂਕਿ ਅਸੀਂ ਚਾਹੁੰਦੇ ਹਾਂ। ਪਰ ਆਹ ਇਹਨਾਂ ਨੇ ਆ ਗਿੱਦੜਬਾਹੇ ਵਾਲਿਆਂ ਨੇ ਸੋਚ ਲਿਆ, ਜਿਹੜਾ ਹੁਣ ਨਵੇਂ ਨਵੇਂ ਬਣੇ ਆ ਝਾੜੂ ਵਾਲੇ, ਕਿ ਜਿੱਤ ਕੇ ਸ਼ਾਇਦ ਸਾਡਾ ਹੋਰ ਲੋਕੀ ਸਾਡੇ ਨਾਲ ਜੁੜਨਗੇ। ਐ ਨਹੀਂ ਪਤਾ ਕਿ ਹੁਣ ਤਾਂ 1.5 ਮਹੀਨੇ ਬਾਅਦ ਇਲੈਕਸ਼ਨ, ਮਹੀਨੇ ਬਾਅਦ ਇਲੈਕਸ਼ਨ ਹੈ ਅਸੈਂਬਲੀ ਦਾ। ਜ਼ਮਾਨਤਾਂ ਜ਼ਬਤ ਹੋਣਗੀਆਂ, ਜ਼ਮਾਨਤਾਂ ਜ਼ਬਤ।
ਬੋਲੇ ਸੋ ਨਿਹਾਲ। ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ।
ਇਹ ਪਤਾ ਲੱਗਿਆ ਜਿਹੜੇ ਜਿਹੜੇ 25 ਪਿੰਡਾਂ ਵਿੱਚ ਸਰਪੰਚਾਂ ਦੇ ਸਾਰੇ ਕਾਗਜ਼ਾਤ ਹੋ ਗਏ, ਤਕਰੀਬਨ 275 ਪੰਚਾਂ ਨੂੰ ਰੱਦ ਯੂਨੈਨਿਮਸ ਬਣਾਤਾ, ਬਾਕੀ ਸਾਰਿਆਂ ਦੇ ਰੱਦ ਕਰਤੇ। ਅੱਜ ਉਹ ਸਾਰੇ ਪਿੰਡ ਆਪਣੇ ਆਪਣੀ ਸੜਕਾਂ ਘੇਰੀ ਬੈਠੇ ਆ ਫਿਰ ਕਰ ਸਾਰਾ ਕਿਧਰ ਬਦਮਾਸ਼ੀ ਨਾਲ ਦਿਲ ਨਹੀਂ ਜਿੱਤੇ ਜਾਂਦੇ। ਜਿਹੜਾ ਤੁਹਾਡਾ ਵਰਕਰ ਮੈਦਾਨੇ ਜੰਗ 'ਚ ਜਾ ਕੇ ਜਿੱਤ ਨਹੀਂ ਹਾਸਲ ਕਰਦਾ, ਉਹ ਵਰਕਰ ਇਹਦਾ ਮਤਲਬ ਉਹ ਪਹਿਲਾਂ ਹੀ ਹਾਰਿਆ ਪਿਆ। ਉਹਨਾਂ ਦੀ ਇੰਨੀ ਹਿੰਮਤ ਨਹੀਂ ਮੈਦਾਨੇ ਜੰਗ 'ਚ ਆ ਜਾਓ। ਹੁਣ ਤਾਂ ਤੁਸੀਂ ਰੱਦ ਕਰਾ ਲਏ, ਅਸੈਂਬਲੀ ਤਾਂ ਨਹੀਂ ਹੋਣੇ ਤੁਹਾਡੇ। ਜਿਹੜਾ ਮਹੀਨੇ ਬਾਅਦ ਕਾਗਜ਼ ਆਉਣਾ, ਉਦੋਂ ਮੈਦਾਨ ਚ ਆਉਂਗੇ, ਉਦੋਂ ਕੀ ਹੋਊਗਾ ਤੁਹਾਡਾ? ਇਸ ਕਰਕੇ ਮੈਂ ਬੇਨਤੀ ਕਰਨਾ ਚਾਹੁੰਦਾ ਸਾਰਿਆਂ ਨੂੰ, ਪੰਜਾਬੀਆਂ ਨੂੰ ਬੇਨਤੀ ਕਰਨਾ ਚਾਹੁੰਦਾ, ਤੁਸੀਂ ਦੇਖ ਲਿਆ ਕੀ ਹਾਲਾਤ Punjab ਦੇ ਬਣੇ ਆਹ 10 ਸਾਲ ਦੇਖ ਲਿਆ ਤੁਸੀਂ ਕਿੱਥੇ ਸੀ Punjab ਤੇ ਕਿੱਥੇ ਆਪਾਂ ਬਦਲਾਅ ਦੇ ਚੱਕਰ, ਝੂਠੇ ਵਾਅਦਿਆਂ ਨੂੰ, ਲੋਕਾਂ ਦੀ ਗੱਲਾਂ ਚ ਆ ਕੇ ਕਿੱਥੇ Punjab ਫਿਰ ਅੱਜ ਸਾਰੇ ਦੁਖੀ। ਅੱਜ ਹਾਲਾਤ ਕੀ ਹੈ ਕਿ ਤਰੱਕੀ ਨਾਮ ਦੀ ਤਾਂ ਗੱਲ ਹੀ ਛੱਡ ਦਿਓ, ਲੋਕੀ Punjab ਨੂੰ ਛੱਡ ਕੇ ਬਾਹਰ ਜਾਣ ਲੱਗੇ।
ਮੈਂ ਲੁਧਿਆਣੇ ਗਿਆ, ਵਪਾਰੀਆਂ ਨੇ ਮੈਨੂੰ ਘੇਰ ਲਿਆ, ਮੈਨੂੰ ਕਹਿੰਦੇ ਜੀ ਸਾਨੂੰ ਬਚਾ ਲਓ, ਕਹਿੰਦੇ ਰੋਜ਼ ਫਿਰੌਤੀਆਂ ਸਾਨੂੰ ਮੰਗਣ ਆ ਜਾਂਦੇ ਆ, ਜੇ ਅਸੀਂ ਪੁਲਿਸ ਕੋਲੇ ਜਾਂਦੇ ਹਾਂ ਉਹ ਕਹਿੰਦੇ ਤੁਸੀਂ ਆਪ ਹੀ ਫੈਸਲਾ ਕਰ ਲਓ, ਥੋੜਾ ਮੋਟਾ ਦੇਣਾ। ਜੇ ਪੁਲਿਸ ਹੀ ਆਪਣੀ ਜ਼ਿੰਮੇਵਾਰੀ ਸਮਝ ਲਈ, ਕਿਉਂਕਿ ਪੁਲਿਸ ਨੂੰ ਵੀ ਕੋਈ ਦਹਿਸ਼ਤ ਨਹੀਂ ਕਿ ਮੁੱਖ ਮੰਤਰੀ ਐਸਾ ਮਿਲਿਆ ਜਿਹੜਾ ਸਹੀ ਮਾਇਨੇ ਤੇ ਮੁੱਖ ਮੰਤਰੀ ਹੈ ਨਹੀਂ, ਹੁਣ ਤਾਂ ਜਮਾ ਹੀ ਹੈ ਨਹੀਂ। ਆ ਜਿਹੜਾ ਮੁੱਖ ਮੰਤਰੀ ਹੈ ਹੁਣ ਸਹੀ ਮਾਇਨੇ ਤੇ ਕੇਜਰੀਵਾਲ ਬਣ ਗਿਆ, ਆਪਣਾ ਅਫਸਰ ਹੀ ਬਿਠਾਤਾ CM house, ਇਹਦੇ ਜਿਹੜੇ ਪੀਏ ਸੀ ਉਹ ਐਸੀ ਸਾਰੇ ਕੱਢਦੇ। ਹੁਣ ਫੈਸਲਾ ਉਹ ਕਰਦੇ ਆ, Bhagwant Mann ਨੂੰ ਕਿਹਾ ਤੂੰ ਆਪਣੇ ਜੋ ਕੰਮ ਕਰਨਾ ਆਪਣੇ ਕਮਰੇ 'ਚ ਬਹਿ ਕੇ ਕਰੀ ਚੱਲ, ਸਰਕਾਰ ਹੁਣ ਤੇਰਾ ਕੋਈ ਦਖਲ ਨਹੀਂ। ਆਹ ਹਾਲਾਤ ਹੈ ਜਿੱਥੇ ਬਾਹਰਲੇ ਆਪਣੇ ਤੇ ਰਾਜ ਪਹੁੰਚੇ ਉਹਦਾ ਕਰ। ਇਸ ਕਰਕੇ ਮੈਂ ਸਾਰਿਆਂ ਨੂੰ ਕਹਿਣਾ ਚਾਹੁੰਦਾ, ਇਹ Punjab ਨੂੰ ਬਚਾਉਣਾ ਹੈ, ਕੱਲੀ ਇੱਕੋ ਇੱਕ ਤੁਹਾਡੀ ਪਾਰਟੀ ਹੈ ਸ਼੍ਰੋਮਣੀ ਅਕਾਲੀ ਦਲ। ਇਤਿਹਾਸ ਗਵਾਹ ਹੈ, ਆਹੀ ਪਾਰਟੀ ਹੈ ਜਿਹੜੀ ਤੁਹਾਡੀ ਹੱਕਾਂ ਦੀ ਲੜਾਈ ਲੜਦੀ ਹੈ, ਆਹੀ ਪਾਰਟੀ ਹੈ ਜਿਹਨੇ ਕਿਸਾਨੀ ਦੀ ਲੜਾਈ ਲੜੀ, ਆਹੀ ਪਾਰਟੀ ਹੈ ਜਿਹਨੇ ਗਰੀਬ ਦੀ ਲੜਾਈ ਲੜੀ, ਆਹੀ ਪਾਰਟੀ ਹੈ ਜਿਹੜੇ ਤੁਹਾਡੇ ਖੇਤਾਂ 'ਚ ਝੋਨਾ ਕਣਕ ਹੋ ਰਿਹਾ, ਇਸ ਪਾਰਟੀ ਦੀ ਦੇਣ ਹੈ, ਕਿਉਂਕਿ ਐਸੀ ਪਾਰਟੀ ਨੇ। ਇਸ ਕਰਕੇ ਮੈਂ ਰੋਜ਼ੀ ਜੀ ਨੂੰ ਬੇਨਤੀ ਕਰਦਾ, ਤੁਸੀਂ ਮੈਂ ਡੀਸੀ ਸਾਹਿਬ ਹੁਣ ਕੋਲ ਜਾਂਦੇ ਹਾਂ, ਤੁਸੀਂ ਇੱਥੇ ਵੇਟ ਕਰੋ।